ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਅੱਜ ਆਪਾਂ ਆਏ ਆ ਆਪਣੇ ਖੇਤ ਦੇ ਵਿੱਚ ਤੇ ਥੋੜਾ ਮੂਡ ਵੀ ਸੀਗਾ ਕਿ ਜਿਹੜੇ ਹਾਲਾਤ ਖੇਤਾਂ ਦੇ ਦੇਖ ਕੇ ਤੇ ਆਪਣੇ ਪੰਜਾਬ ਦੇ ਹਾਲਾਤ ਦੇਖ ਕੇ ਦਿਲ ਕੀਤਾ ਕਿ ਕੁਝ ਗੱਲਾਂ ਬਾਤਾਂ ਸਾਂਝੀਆਂ ਹੋ ਜਾਣ। ਤੇ ਜਿਹੜਾ ਆਪਣਾ ਵਿਸ਼ਾ ਸੀਗਾ, ਅੱਜ ਵੀ ਮੌਕਾ ਦੋਸਤੋ, ਜੇ ਸਿੱਧੇ ਤੌਰ ਤੇ ਆਪਾਂ ਕੰਨ ਫੜ ਲਈਏ ਤਾਂ ਵਧੀਆ ਰਵਾਂਗੇ, ਜੇਕਰ ਕੰਨ ਇਸ ਤਰ੍ਹਾਂ ਬਾਂਹ ਘੁਮਾ ਕੇ ਫੜਨੇ ਪੈ ਗਏ ਤਾਂ ਗਰਦਨ ਵੀ ਮਰੋੜੀ ਜਾ ਸਕਦੀ ਆ ਤੇ ਕੰਨ ਫੇਰ ਨਹੀਂ ਫੜਿਆ ਜਾਣਾ। ਕਹਿਣ ਦਾ ਮਤਲਬ ਕੀ ਹੈ ਕਿ ਵੇਲਾ ਹੱਥੋਂ ਗਵਾ ਕੇ ਭੱਜਣ ਦਾ ਕੋਈ ਫਾਇਦਾ ਨਹੀਂ, ਜੇਕਰ ਅੱਜ ਆਪਾਂ ਅੱਜ ਨਾ ਸਮਝੇ। ਵਿਸ਼ਾ ਥੋੜਾ ਉਲਟ ਜ਼ਰੂਰ ਲੱਗਦਾ, ਕਿਉਂਕਿ ਫਸਲਾਂ, ਨਸਲਾਂ ਤੇ ਪਾਣੀ ਅੱਜ ਮੁੱਦਾ ਜਿਹੜਾ ਸਭ ਤੋਂ ਅਹਿਮ ਮੁੱਦਾ। ਵੀਡੀਓ ਜ਼ਰੂਰ ਥੋੜੀ ਲੰਬੀ ਜਾ ਵੜਨੀ ਆ। ਉਸ ਤੋਂ ਪਹਿਲਾਂ ਮੈਂ ਜਾਣਕਾਰੀ ਦੇ ਦਿਆਂ ਕਿ ਫੇਸਬੁੱਕ ਤੇ Namdhari Homeo Clinic ਪੇਜ ਬਣਿਆ ਹੋਇਆ, ਉਹਦੇ ਤੇ ਵੀਡੀਓ ਦੇਖ ਸਕਦੇ ਹੋ ਜਿਹੜੇ ਫਰੈਂਡ ਫੇਸਬੁੱਕ ਤੇ ਜੁੜੇ ਹੋਏ ਆ। ਉਸ ਤੋਂ ਇਲਾਵਾ YouTube ਤੇ ਆਪਣਾ ਚੈਨਲ ਬਣਿਆ ਹੋਇਆ, ਉਹ ਵੀ Namdhari Homeo Clinic ਪੇਜ ਦੇ ਨਾਂ ਤੇ ਬਣਿਆ ਹੋਇਆ। ਕਿਉਂਕਿ ਵੀਡੀਓ ਕਈ ਫੇਸਬੁੱਕ ਤੇ ਦੇਖਦੇ, ਕਈ ਕਹਿੰਦੇ ਕਿ YouTube ਤੇ ਅਸੀਂ ਜੁੜੇ ਹੋਏ ਹਾਂ, ਫੇਸਬੁੱਕ ਸਾਡੇ ਕੋਲ ਚੱਲਦੀ ਨਹੀਂ, ਤਾਂ ਇਹ ਅਸੀਂ ਪੇਜ ਦੁਬਾਰਾ ਬਣਾਇਆ। ਹੁਣ ਆਪਾਂ ਗੱਲ ਕਰਾਂਗੇ ਮੁੱਦੇ ਦੀ। ਖੇਤ ਦੇ ਵਿੱਚ ਆਉਣ ਦਾ ਰੀਜ਼ਨ ਕੀ ਸੀ ਕਿ ਸਾਡੇ ਜਿਹੜੇ ਹਾਲਾਤ ਆ, ਫਸਲਾਂ ਜਿਹੜੀਆਂ ਫਸਲਾਂ ਜ਼ਹਿਰਾਂ ਨੇ ਖਾ ਲਈਆਂ, ਨਸਲਾਂ ਟੀਕਿਆਂ ਨੇ ਖਾ ਲਈਆਂ ਤੇ ਪਾਣੀ ਹੈ ਜਿਹੜਾ ਕੈਮੀਕਲ ਵਾਲਾ ਹੋ ਗਿਆ। ਇਹਦਾ ਕਾਰਨ ਕੀ ਹੈ? ਕਿਉਂਕਿ ਸੋਚਣ ਵਾਲਾ ਵਿਸ਼ਾ ਅੱਜ ਆਪਾਂ ਨੂੰ ਦੌੜ ਕਾਹਦੀ ਲੱਗੀ ਹੈ? ਕੋਈ ਕੁਰਸੀ ਵਾਸਤੇ ਭੱਜਿਆ ਫਿਰਦਾ, ਕੋਈ ਪ੍ਰਧਾਨਗੀ ਵਾਸਤੇ ਭੱਜਿਆ ਫਿਰਦਾ, ਕੋਈ ਗੁਰਦੁਆਰਿਆਂ ਦੀ ਲੜਾਈ ਲੜੀ ਜਾਂਦਾ, ਕੋਈ ਧਰਮਾਂ ਦੇ ਨਾਂ ਤੇ ਲੜੀ ਜਾਂਦਾ। ਤੇ ਲੜਨ ਦੀ ਕਿੱਥੇ ਲੋੜ ਆ? ਆਪਾਂ ਨੂੰ ਆਪਣੇ ਪਰਿਵਾਰ ਬਚਾਉਣ ਦੀ ਲੋੜ ਆ, ਆਪਣੀਆਂ ਨਸਲਾਂ ਬਚਾਉਣ ਦੀ ਲੋੜ ਆ। ਕੋਈ ਸਮਾਂ ਹੁੰਦਾ ਸੀ ਕਿ ਇੱਕ ਇੱਕ ਪਰਿਵਾਰ ਦੇ ਵਿੱਚ ਅੱਠ ਅੱਠ ਬੱਚੇ ਹੁੰਦੇ ਸੀਗੇ। ਇਹ ਕੋਈ ਜ਼ਿਆਦਾ ਲੰਬਾ ਦੂਰ ਸੋਚਣ ਦੀ ਲੋੜ ਨਹੀਂ, ਆਪਣੇ ਹੀ ਦਾਦੇ ਪੜਦਾਦਿਆਂ 'ਚ ਆਪਾਂ ਜੇ ਝਾਤ ਮਾਰਾਂਗੇ ਤਾਂ ਇੱਕ ਪਹਿਚਾਣ ਹੁੰਦੀ ਸੀ ਕਿ ਬਜ਼ੁਰਗ ਪਛਾਣ ਲੈਂਦੇ ਸੀ ਵੀ ਮੜੰਗਾ ਫਲਾਨੇ ਤੇ ਪੈਂਦਾ, ਇਹ ਉਹਨਾਂ ਦੇ ਪਰਿਵਾਰ 'ਚੋਂ ਹੋਊਗਾ। ਅੱਜ ਉਹ ਚੀਜ਼ਾਂ ਕਿਉਂ ਨਹੀਂ ਰਹਿ ਗਈਆਂ? ਅੱਜ ਨਸਲਾਂ ਕਿਉਂ ਬਰਬਾਦ ਹੋ ਗਈਆਂ? ਕਿਉਂਕਿ ਨਸਲਾਂ ਬਰਬਾਦ ਹੋਣ ਦਾ ਸਭ ਤੋਂ ਵੱਡਾ ਕਾਰਨ ਆਪਣੀਆਂ ਫਸਲਾਂ ਤੋਂ ਹੁੰਦਾ। ਫਸਲਾਂ ਜ਼ਹਿਰੀਲੀਆਂ ਹੋ ਗਈਆਂ। ਆਪਾਂ ਸਿਰਫ ਝਾੜ ਦੇ ਲਾਲਚ ਦੇ ਵਿੱਚ ਪੈ ਕੇ ਪੰਜ ਪੰਜ ਛੇ ਛੇ ਗੱਟੇ ਯੂਰੀਆ ਦੇ ਠੋਕਦੇ ਹਾਂ, ਸਖਤ ਤੋਂ ਸਖਤ ਸਪਰੇਅ ਕਰਦੇ ਹਾਂ। ਜੋ ਚੀਜ਼ਾਂ ਸਰਕਾਰਾਂ ਚਾਹੁੰਦੀਆਂ ਸੀ ਕਿ ਇਹ ਚੀਜ਼ਾਂ ਖਤਮ ਹੋਣ, ਨਸਲਾਂ ਖਤਮ ਇਸੇ ਕਰਕੇ ਹੁੰਦੀਆਂ ਕਿਉਂਕਿ ਆਪਣੇ ਸਰੀਰਾਂ ਦੇ ਵਿੱਚ ਜੋ ਚੀਜ਼ ਆਪਾਂ ਅੰਦਰ ਸਿੱਟਾਂਗੇ, ਆਪਣੇ ਸਰੀਰ ਮਸ਼ੀਨਰੀ ਹੈ ਇੱਕ, ਮਸ਼ੀਨਰੀ ਦੇ ਵਿੱਚ ਜਿਹੋ ਜਿਹੀ ਚੀਜ਼ ਪਾਵਾਂਗੇ ਰਿਜ਼ਲਟ ਉਹੋ ਜਿਹਾ ਹੀ ਆਉਣਾ। ਉਦਾਹਰਨ ਲੈ ਲਓ, ਜੇਕਰ ਤੁਸੀਂ ਕਿਸੇ ਵੀ ਕਾਰ, ਜੀਪ, ਗੱਡੀ ਜਾਂ ਕਿਸੇ ਵੀ ਵਹੀਕਲ ਦੇ ਇੰਜਣ ਦੇ ਵਿੱਚ ਮਗਲੈਲ ਮਾੜਾ ਪਾਉਂਗੇ ਤਾਂ ਉਹਦਾ ਨਤੀਜਾ ਆਪਾਂ ਨੂੰ ਤਿੰਨ ਤੋਂ ਚਾਰ ਮਹੀਨਿਆਂ 'ਚ ਮਿਲ ਜਾਂਦਾ। ਪਰ ਜਿਹੜਾ ਕੁਦਰਤ ਨੇ ਆਪਾਂ ਨੂੰ ਸਰੀਰ ਦਿੱਤਾ, ਇਹਦੇ ਅੰਦਰ ਜੇ ਆਪਾਂ ਯੂਰੀਆ, ਡੀ ਏ ਪੀ ਵਰਗੇ ਜ਼ਹਿਰ ਅਤੇ ਖਤਰਨਾਕ ਕੈਮੀਕਲ ਵਾਲੀਆਂ ਸਬਜ਼ੀਆਂ ਖਾ ਕੇ ਆਪਾਂ ਕਵਾਂਗੇ ਕਿ ਵੀ ਸਾਡੀ ਨਸਲ ਸੁਧਰ ਜੂਗੀ, ਤਾਂ ਉਹ ਨਸਲ ਕੁਸ਼ੀ ਸਾਫ਼ ਤੌਰ 'ਤੇ ਆਪਾਂ ਕਹਿ ਸਕਦੇ ਹਾਂ। ਪਿੱਛੇ ਜਿਹੇ ਇੱਕ ਬਜ਼ੁਰਗ ਨੇ ਕਿਹਾ ਸੀ ਕਿ ਔਲਾਦਾਂ ਤਾਂ ਟੀਕਿਆਂ ਦੀਆਂ ਹੋ ਗਈਆਂ, ਖੂਨ ਦੇ ਰਿਸ਼ਤੇ ਕਿੱਥੋਂ ਆਉਣਗੇ। ਇਹ ਵਾਕਈ ਸੌ ਪਰਸੈਂਟ ਸੋਚਣ ਵਾਲੀ ਗੱਲ ਆ। ਦੇਖਣ ਨੂੰ ਜ਼ਰੂਰ ਇਹ ਵਿਸ਼ਾ ਅਲੱਗ ਤੋਂ ਲੱਗਦਾ ਹੋਊਗਾ, ਇਹ ਸੋਚਣ ਵਾਲਾ ਵਿਸ਼ਾ। ਜਿੰਨੇ ਵੀ ਛੋਟੇ ਪਰਿਵਾਰ ਹੈਗੇ ਆ, ਉਹਨਾਂ ਦੇ ਜੈਨੂਅਨ ਪਰਿਵਾਰ ਹੋਣਗੇ, ਜੈਨੂਅਨ ਰਿਸ਼ਤੇ ਹੋਣਗੇ, ਜਿੰਨੇ ਵੱਡੇ ਲੋਕ ਹੋਣਗੇ, ਕਿਉਂਕਿ ਜਿੰਨਾ ਬਿਜ਼ਨਸ ਵੱਡਾ, ਜਿੰਨੇ ਲੋਕ ਵਪਾਰਕ ਕਿੱਤਿਆਂ 'ਚ ਪੈ ਗਏ, ਰਿਸ਼ਤਿਆਂ ਤੋਂ ਦੂਰ ਹੋ ਗਏ। ਇਹੀ ਕਾਰਨ ਸਭ ਤੋਂ ਵੱਡਾ ਬਣਦਾ ਕਿ ਜੋ ਆਪਣੇ ਅੰਦਰਲਾ ਸਿਸਟਮ ਆ, ਆਪਣੇ ਅੰਦਰ ਅੱਜ ਕੀ ਆ, ਸ਼ਹਿਰੀ ਲੋਕਾਂ ਨੂੰ ਤੇ ਚੰਗੀ ਤਰ੍ਹਾਂ ਪਤਾ ਹੋਊਗਾ, ਪਿੰਡਾਂ 'ਚ ਰਹਿਣ ਵਾਲਿਆਂ ਨੂੰ ਤਾਂ ਹਜੇ ਇੰਨੀ ਨੌਬਤ ਨਹੀਂ ਆਉਂਦੀ, ਕਿਉਂਕਿ ਸ਼ਹਿਰੀ ਲੋਕ ਚੱਕੀਆਂ ਤੋਂ ਜਿਹੜਾ ਆਟਾ ਲੈ ਕੇ ਖਾਂਦੇ ਆ, ਉਹ ਵੀ ਇੱਕ ਕੈਮੀਕਲ ਵਾਲਾ ਆਟਾ ਹੁੰਦਾ, ਕਿਉਂਕਿ ਉਹਦੇ ਅੰਦਰ ਜਿਹੜੀ ਐਨਰਜੀ ਆ, ਜਿਵੇਂ ਚੱਕੀਆਂ ਵਾਲੇ ਕੀ ਕਰਦੇ ਆ, ਚੋਕਰ ਨੂੰ ਅਲੱਗ ਕੱਢ ਲੈਂਦੇ, ਜਿਹਨੂੰ ਆਪਾਂ ਸੂੜਾ ਵੀ ਬੋਲ ਦਿੰਦੇ ਆ। ਕਦੇ ਹੀ ਆਪਾਂ ਹਰ ਘਰ 'ਚ ਧਿਆਨ ਹੋਣਾ, ਜਿਹੜੇ ਵੀ ਪੇਜ 'ਤੇ ਜੁੜੇ ਆ, ਕਿ ਆਟੇ ਨੂੰ ਆਪਾਂ ਛਾਣ ਕੇ ਫੇਰ ਉਸ ਤੋਂ ਬਾਅਦ ਆਟਾ ਗੁੰਨਦੇ ਆ। ਅਤੇ ਰੋਟੀ ਆਪਾਂ ਚਿੱਟੀ ਪਸੰਦ ਕਰਨ ਲੱਗ ਗਏ, ਗੋਭੀ ਆਪਾਂ ਚਿੱਟੀ ਪਸੰਦ ਕਰਦੇ ਹਾਂ ਸਬਜ਼ੀ ਵਾਲੀ, ਬੈਂਗਣੀ ਆਪਾਂ ਸਾਫ਼ ਸੁਥਰੀ ਪਸੰਦ ਕਰਦੇ ਹਾਂ। ਇਹਦਾ ਕਾਰਨ ਕੀ ਹੈ? ਜਿੰਨੀਆਂ ਚਮਕਦਾਰ ਚੀਜ਼ਾਂ ਆਪਾਂ ਖਾਵਾਂਗੇ ਉਹ ਆਪਣੇ ਵਾਸਤੇ ਖਤਰਾ। ਅਤੇ ਆਪਾਂ ਚਾਹੁੰਦੇ ਹਾਂ ਵੀ ਆਪਣੇ ਅੱਜ ਦੇ ਸਮੇਂ ਦੇ ਵਿੱਚ ਲੇਡੀਜ਼ ਨੂੰ ਪ੍ਰੋਬਲਮ ਆਉਣ ਲੱਗ ਗਈ, ਰਸੌਲੀਆਂ ਬਣਨ ਲੱਗ ਗਈਆਂ, ਬੇਬੀ ਕਨਸੀਵ ਕਰਨ ਵੇਲੇ ਦਿੱਕਤ ਆਉਂਦੀ ਆ, ਜੈਂਟਸ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸਪਰਮ ਕਾਊਂਟਿੰਗ ਲੋ ਹੋ ਜਾਂਦੀ ਆ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਸਭ ਤੋਂ ਵੱਡਾ ਆਪਣੀਆਂ ਫਸਲਾਂ। ਫਸਲਾਂ ਚੰਗੀਆਂ ਲੈਣੀਆਂ। ਬੇਸ਼ੱਕ ਦੀ ਤੁਸੀਂ ਆਪਣੇ ਜੋਗੀ ਕਣਕ ਬੀਜਣੀ ਸ਼ੁਰੂ ਕਰੋ। ਜੇ ਤੁਹਾਨੂੰ ਲੱਗਦਾ ਕਿ ਸਾਨੂੰ ਘਾਟਾ ਪੈਂਦਾ ਤਾਂ ਕੋਈ ਫਰਕ ਨਹੀਂ ਪੈਂਦਾ। ਜੇਕਰ ਅੱਧਾ ਕਿੱਲਾ ਕਣਕ ਆਪਾਂ ਘਰੇ ਖਾਣ ਜੋਗੀ ਚੰਗੀ ਰੱਖ ਲਾਂਗੇ, ਆਪਾਂ ਆਪਣੇ ਆਪ ਨੂੰ ਵੀ ਬਚਾ ਲਾਂਗੇ, ਆਪਣੇ ਪਰਿਵਾਰ ਨੂੰ ਵੀ ਬਚਾ ਲਾਂਗੇ, ਰੋਗਾਂ ਤੋਂ ਵੀ ਬਚ ਜਾਂਗੇ, ਪਾਣੀ ਵੀ ਬਚ ਜੂਗਾ, ਧਰਤੀ ਵੀ ਬਚ ਜੂਗੀ ਅਤੇ ਨਸਲਾਂ ਵੀ ਤਾਂ ਹੀ ਬਚਣਗੀਆਂ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇੰਜੈਕਸ਼ਨ ਲਾ ਕੇ, ਅੱਜ ਬੇਬੀ ਸੈਂਟਰ ਥਾਂ ਥਾਂ 'ਤੇ ਖੁੱਲ੍ਹੇ ਹੋਏ ਆ, ਕੀ ਕਹਿੰਦੇ ਆ ਕਿ ਇੰਜੈਕਸ਼ਨ ਲਾਉਂਦੇ ਆ ਬੇਬੀ ਜਿਨ੍ਹਾਂ ਦੇ ਨਹੀਂ ਹੁੰਦਾ, ਥਾਂ ਥਾਂ 'ਤੇ ਐਡ ਚੱਲਦੀ, ਸੋਸ਼ਲ ਮੀਡੀਆ 'ਤੇ ਚੱਲਦੀ ਆ, ਅਤੇ ਬੇਬੀ ਸੈਂਟਰਾਂ 'ਤੇ ਜਾ ਕੇ ਦੋ ਦੋ ਲੱਖ ਰੁਪਏ ਗਾਲਣ ਨਾਲੋਂ ਤੁਸੀਂ ਆਪਣੇ ਆਪਣੇ ਆਪ 'ਤੇ ਧਿਆਨ ਮਾਰੋ, ਆਪਣੇ ਸਰੀਰ ਨੂੰ ਸਟਰੋਂਗ ਕਰੋ। ਲੋੜ ਆ ਅੱਜ ਖੇਡਾਂ ਵਾਲੇ ਪਾਸੇ ਧਿਆਨ ਦੇਣ ਦੀ, ਲੋੜ ਆ ਅੱਜ ਜਵਾਨੀ ਨੂੰ ਬਚਾਉਣ ਦੀ, ਲੋੜ ਆ ਅੱਜ ਆਪਣੀ ਫਸਲਾਂ, ਨਸਲਾਂ ਅਤੇ ਪਾਣੀ ਨੂੰ ਬਚਾਉਣ ਦੀ। ਅਤੇ ਭੱਜੇ ਆਪਾਂ ਕਿੱਧਰ ਫਿਰਦੇ ਹਾਂ? ਫਲਾਨੇ ਧਰਮਾਂ ਦੇ ਰੌਲੇ 'ਤੇ ਜਾ ਵੜੋ, ਆਪਸਰੀ ਲੜ ਪਓ, ਜੇ ਕਿਸੇ ਨੂੰ ਕੋਈ ਸਜ਼ਾ ਹੋ ਗਈ ਉੱਧਰ ਧਰਨੇ ਦੇ ਲਓ, ਇੱਧਰ ਕਰ ਲਓ, ਪਰ ਲੋੜ ਜਿਹੜੀ ਆਪਣੀ, ਜੋ ਚੀਜ਼ ਆਪਣੇ ਕੋਲੇ ਆਪਾਂ ਉਹ ਤਾਂ ਗਵਾਈ ਜਾਂਦੇ ਹਾਂ। ਇਹ ਕਾਰਨ ਕੀ ਹੁੰਦਾ ਕਿ ਅੱਜ ਆਪਣੇ ਹੱਥ 'ਚ ਖੇਤੀ ਆ, ਜੇ ਆਪਾਂ ਇਹ ਨਹੀਂ ਅੱਜ ਸੰਭਾਲਾਂਗੇ, ਇਹਨੂੰ ਸਟਰੋਂਗ ਨਹੀਂ ਕਰਾਂਗੇ, ਤਾਂ ਤੁਸੀਂ ਕੀ ਕਹਿੰਦੇ ਹੋ ਵੀ ਜੇ ਆਪਾਂ ਕਿਸੇ ਧਰਮ 'ਤੇ ਕਬਜ਼ਾ ਹੋਈ ਜਾਂਦਾ, ਗੋਲਕਾਂ 'ਤੇ ਕਬਜ਼ੇ ਹੋਈ ਜਾਂਦੇ ਆ, ਉਹ ਲੜਾਈਆਂ ਲੜਦੇ ਫਿਰੋਂਗੇ ਤਾਂ ਤੁਹਾਡੇ ਪਰਿਵਾਰ ਵੀ ਤੁਹਾਡੇ ਹੱਥ ਨਹੀਂ ਆਉਣਗੇ, ਕਿਉਂਕਿ ਤੁਹਾਡੇ ਬੱਚੇ ਤੁਹਾਡੀ ਗੱਲ ਤਾਂ ਹੀ ਮੰਨਣਗੇ ਜੇ ਤੁਹਾਡੇ ਹੋਣਗੇ। ਜੇ ਟੀਕਿਆਂ 'ਚੋਂ ਤੁਸੀਂ ਬੱਚੇ ਪੈਦਾ ਕਰਦੇ ਹੋ, ਜਿਵੇਂ ਨਸਲਾਂ ਹਾਈਬ੍ਰਿਡ ਆ ਗਈਆਂ, ਇਹ ਪਸ਼ੂਆਂ 'ਚ ਵੀ ਹੋ ਗਈਆਂ, ਇਹ ਆਪਣੇ 'ਚ ਵੀ ਆ ਗਈਆਂ, ਇਹ ਹਰ ਵਰਗ ਦੇ ਵਿੱਚ ਆ ਗਈਆਂ, ਕਿਉਂਕਿ ਹਾਈਬ੍ਰਿਡ ਫਸਲਾਂ ਵੀ ਆਉਣ ਲੱਗ ਗਈਆਂ, ਨਸਲਾਂ ਵੀ ਆਉਣ ਲੱਗ ਗਈਆਂ, ਅਤੇ ਖੇਤੀ ਨੇ ਤਾਂ ਆਉਣਾ ਹੀ ਆਉਣਾ। ਅਤੇ ਪਾਣੀ ਪ੍ਰਭਾਵਿਤ ਤਾਂ ਹੀ ਹੋਇਆ ਕਿਉਂਕਿ ਜਦੋਂ ਧਰਤੀ 'ਤੇ ਚੌਵੀ ਘੰਟੇ ਜ਼ਹਿਰ ਛਿੜਕੀ ਜਾਵਾਂਗੇ, ਉਹੀ ਪਾਣੀ ਆਪਾਂ ਪੀਣਾ ਜਿਹੜਾ ਧਰਤੀ ਦੇ ਅੰਦਰ ਜਾਊਗਾ, ਅਤੇ ਉਹ ਕੈਮੀਕਲ ਵਾਲਾ ਪਾਣੀ, ਜਿਵੇਂ ਉਦਾਹਰਨ ਲੈ ਲਓ ਕਿ ਆਰ ਓ ਦਾ ਪਾਣੀ ਪੀਣ ਵਾਲਿਆਂ ਦੇ ਗੋਡੇ ਦਰਦ ਕਰਨਗੇ। ਜੇਕਰ ਤੁਸੀਂ ਕੱਸੀ ਦਾ ਸ਼ੁੱਧ ਪਾਣੀ ਪੀਂਦੇ ਹੋ ਤਾਂ ਤੁਹਾਡੇ ਪੰਦਰਾਂ ਦਿਨਾਂ 'ਚੋਂ ਦਵਾਈਆਂ ਜਿਹੜੀਆਂ ਗੋਡਿਆਂ ਦੇ ਜੋੜਾਂ ਦੇ ਦਰਦ ਦੀਆਂ ਖਾਂਦੇ ਹੋ ਬੰਦ ਹੋ ਜਾਂਦੀਆਂ। ਇਹ ਤੁਸੀਂ ਤਜਰਬਾ ਕਰਕੇ ਵੇਖ ਲਿਓ। ਅਸੀਂ ਉਹੀ ਗੱਲ ਬੋਲਦੇ ਹੁੰਦੇ ਹਾਂ ਜੋ ਜ਼ਿੰਦਗੀ ਦਾ ਤਜਰਬਾ ਹੁੰਦਾ। ਕਿਉਂਕਿ ਦੂਸਰੀ ਗੱਲ ਆ ਜਾਂਦੀ ਆ, ਇੱਕ ਮੈਨੂੰ ਕੋਈ ਮੈਂ ਪੜ੍ਹਿਆ ਸੀਗਾ, ਮੈਨੂੰ ਯਾਦ ਨਹੀਂ ਆਉਂਦਾ, ਗੁਰਦੁਆਰਾ ਕੋਈ ਹੈ, ਕੋਈ ਕਾਫੀ ਮਾਨਤਾ ਹੁੰਦੀ ਹੈ ਉੱਥੇ, ਕਹਿੰਦੇ ਕਿ ਚੁਰਾਸੀ ਕੱਟੀ ਜਾਂਦੀ ਹੈ, ਉਹਦੇ 'ਚ ਕੋਈ ਕੰਧ ਦੇ ਵਿੱਚ ਕੋਈ ਮੋਰਾ ਰੱਖਿਆ ਹੋਇਆ ਜਿਹਦੇ ਵਿੱਚ ਵਿੱਚੋਂ ਦੀ ਕਿ ਉਹੀ ਬੰਦਾ ਲੰਘ ਸਕਦਾ, ਜਿਹੜਾ ਲੰਘ ਗਿਆ ਉਹਦੀ ਚੁਰਾਸੀ ਕੱਟੀ ਜਾਊਗੀ, ਜਿਹੜਾ ਰਹਿ ਗਿਆ ਉਹ ਸਮਝ ਲਓ ਪਾਪੀ ਆ। ਇਹ ਗੱਲਾਂ ਸਾਰੀਆਂ ਕਹਿਣ ਦੀਆਂ ਹੁੰਦੀਆਂ ਅਤੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਣ ਦੀਆਂ ਗੱਲਾਂ। ਸੋ ਚੁਰਾਸੀ ਇੱਕ ਥਾਂ ਹੀ ਆ, ਛੋਟਾ ਜਿਹਾ ਸੁਰਾਖ ਹੀ ਆ ਜਿਹਦੇ ਵਿੱਚ ਦੀ ਇਨਸਾਨ ਆਉਂਦਾ ਅਤੇ ਜਾਂਦਾ ਵੀ ਉੱਥੋਂ ਹੀ ਆ। ਇਹਦਾ ਉਦਾਹਰਨ ਸਮਝਣ ਵਾਲੇ ਨੂੰ ਸਮਝ ਆ ਜਾਂਦੀ ਹੈ, ਕਿਉਂਕਿ ਜਿਹਨੇ ਜਿਹੜਾ ਆਇਆ ਦੁਨੀਆ ਤੋਂ ਉਹ ਵੀ ਉਸੇ 'ਚੋਂ ਆਇਆ ਅਤੇ ਜਿਹੜਾ ਜਾਣਾ ਉਹ ਵੀ ਉਸੇ 'ਚੋਂ ਜਾਊਗਾ। ਉਹਦਾ ਕਾਰਨ ਕੀ ਆ? ਉਸ ਪਰਮਾਤਮਾ ਦਾ ਦਵਾਰ ਹੈ ਜਿਹੜਾ, ਜਿਹੜੀ ਚੁਰਾਸੀ ਆਪਾਂ ਕਹਿ ਦਿੰਦੇ, ਉਹ ਕਿਸੇ ਨੇ ਆਉਣ ਵਾਲਾ ਕੱਲ੍ਹ ਨਹੀਂ ਦੇਖਿਆ, ਉਹ ਐਸੇ ਦੁਨੀਆ 'ਚ ਭੁਗਤ ਕੇ ਜਾਣਾ ਜਿਹਨੇ। ਜਿਹੋ ਜਿਹੇ ਕਰਮ ਕਰੋਗੇ ਉਹੋ ਜਿਹੇ ਭਰੋਗੇ। ਜੋ ਵੈਦ ਗ੍ਰੰਥਾਂ ਦੇ ਵਿੱਚ ਦਰਜ ਆ, ਆਪਾਂ ਕਹਿ ਦਿੰਦੇ ਬਾਣੀਆਂ, ਜਿਵੇਂ ਗੁਰੂਆਂ ਨੇ ਗੁਰਬਾਣੀ ਲਿਖੀ, ਗੁਰਬਾਣੀ ਦੇ ਵਿੱਚ ਜੋ ਕੁਛ ਲਿਖਿਆ ਅੱਜ ਕਿਉਂ ਵਾਪਰ ਰਿਹਾ? ਕਿਉਂਕਿ ਸੌ ਸਾਲ ਪਹਿਲਾਂ ਜਿਹੜੀ ਚੀਜ਼ ਲਿਖਤੀ ਉਹ ਅੱਜ ਸੱਚ ਕਿਉਂ, ਜਿਹਨੂੰ ਆਪਾਂ ਕਲਯੁੱਗ ਦਾ ਰੂਪ ਕਹਿ ਦਿੰਦੇ ਹਾਂ, ਉਹ ਕਲਯੁੱਗ ਕਿਉਂ ਆਇਆ?
ਉਹਦਾ ਇਹ ਸੱਚਾਈ ਸੀ, ਉਹਨਾਂ ਨੂੰ ਪਤਾ ਸੀ। ਕੋਈ ਵੀ ਅੱਜ ਦੇ ਟਾਈਮ 'ਚ ਲਾ ਲਓ, ਗੀਤਕਾਰ ਆ, ਕੋਈ ਅਦਾਕਾਰ ਆ, ਕੋਈ ਕਹਾਣੀਕਾਰ ਆ, ਜਿਹਨੂੰ ਆਪਾਂ ਰਾਈਟਰ ਦਾ ਰੂਪ ਦੇ ਦਿੰਦੇ ਹਾਂ, ਉਹਦੀ ਸੋਚ ਹਮੇਸ਼ਾ ਦਸ ਸਾਲ ਬਾਅਦ 'ਤੇ ਖੜ੍ਹੀ ਹੁੰਦੀ ਵੀ ਆਉਣ ਵਾਲੇ ਦਸ ਸਾਲਾਂ 'ਚ ਕਿਹੋ ਜਿਹੀ ਸਥਿਤੀ ਹੋਊਗੀ। ਜਿਵੇਂ ਆਪਾਂ ਕਈ ਵਾਰੀ ਗੱਲ ਕਰਦੇ ਹੁੰਦੇ ਕਿ ਚਮਕੀਲੇ ਦੇ ਗੀਤਾਂ ਦੇ ਵਿੱਚ ਜੋ ਚੀਜ਼ਾਂ ਉਹਨਾਂ ਟਾਈਮਾਂ 'ਚ ਗਾ ਗਏ, ਉਹ ਅੱਜ ਵਾਪਰ ਰਿਹਾ। ਕਾਰਨ ਕੀ ਹੈ? ਕਿਉਂਕਿ ਉਹ ਇੱਕ ਸੋਚ ਹੁੰਦੀ ਹੈ ਜਿਹਨੂੰ ਗਿਆਨ ਕਹਿ ਦਿੰਦੇ ਹਾਂ ਆਪਾਂ। ਉਹ ਗਿਆਨ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਅੱਜ ਆਪਾਂ ਨੂੰ ਆਪਣੇ ਬਜ਼ੁਰਗਾਂ ਤੋਂ ਸੁਣਨ ਨੂੰ ਬਹੁਤ ਮਿਲਦੀਆਂ ਕਿ ਉਹ ਸਮਾਂ ਹੁੰਦਾ ਸੀ ਕਿ ਪਰਿਵਾਰ ਇਕੱਠੇ ਬਹਿੰਦੇ ਸੀ ਤਾਂ ਪਿਆਰ ਹੁੰਦਾ ਸੀ, ਅੱਜ ਇਕੱਠੇ ਦੋ ਮਿੰਟ ਨਹੀਂ ਬਹਿੰਦੇ, ਲੜ ਪੈਂਦੇ ਆ। ਇਹ ਕਾਰਨ ਕੀ ਆ? ਕਿਉਂਕਿ ਉਹ ਰਿਸ਼ਤੇ ਜਿਹੜੇ ਖੂਨ ਦੇ ਰਿਸ਼ਤੇ ਆ, ਉਹ ਖਤਮ ਹੋ ਚੁੱਕੇ ਆ। ਉਹ ਵੀ ਇੱਕ ਸਮਾਂ ਸੀਗਾ ਜਦੋਂ ਕੋਈ ਦੋ ਦੋ ਸੌ ਢਾਈ ਢਾਈ ਸੌ ਕਿਲੋਮੀਟਰ ਦੂਰ ਰਹਿੰਦਾ ਸੀਗਾ ਤਾਂ ਉਹਨਾਂ ਨੂੰ ਸੁਪਨੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਸੀ ਵੀ ਮੇਰਾ ਭਰਾ ਮੁਸੀਬਤ ਦੇ ਵਿੱਚ ਆ, ਮੇਰਾ ਰਿਸ਼ਤੇਦਾਰ ਮੁਸੀਬਤ ਦੇ ਵਿੱਚ ਆ, ਤਾਂ ਉਹ ਜਾ ਕੇ ਮਿਲਦੇ ਸੀ ਜਦੋਂ ਚਿੱਠੀਆਂ ਵੀ ਨਹੀਂ ਹੁੰਦੀਆਂ ਸੀਗੀਆਂ। ਅਤੇ ਅੱਜ ਕੀ ਆ? ਅੱਜ ਨੇੜੇ ਨੇੜੇ ਰਹਿ ਕੇ ਵੀ ਆਪਾਂ ਦੁਖੀ ਆ। ਇਹ ਗੱਲਾਂ ਸੋਚਣੀਆਂ ਪੈਣਗੀਆਂ। ਸੋ ਮੇਰੀ ਗੱਲ ਕਹਿਣ ਦਾ ਮੇਨ ਮਕਸਦ ਹੀ ਇਹ ਸੀਗਾ ਵੀ ਅੱਜ ਹੀ ਆਪਾਂ ਆਪਣੇ ਕੰਨ ਫੜ ਕੇ ਆਪਣੀਆਂ ਨਸਲਾਂ ਸੁਧਾਰ ਲਈਏ, ਆਪਣੀਆਂ ਫਸਲਾਂ 'ਤੇ ਧਿਆਨ ਦੇ ਲਈਏ, ਆਪਣੇ ਕੋਲੇ ਜਿੰਨੀ ਜ਼ਮੀਨ ਆ, ਥੋੜ੍ਹੀ ਹੈ, ਬਾਹਲੀ ਆ, ਉਹਨੂੰ ਆਪਾਂ ਸੰਭਾਲ ਕੇ ਅਤੇ ਚੰਗੀ ਖੇਤੀ ਕਰਨ ਵਾਲੇ ਪਾਸੇ ਜਾਈਏ ਤਾਂ ਆਪਣੀਆਂ ਨਸਲਾਂ ਵੀ ਬਚ ਜਾਣਗੀਆਂ ਅਤੇ ਫਸਲਾਂ ਵੀ ਮਚ ਬਚ ਜਾਣਗੀਆਂ ਅਤੇ ਜਿਹੜੇ ਆਪਣੇ ਪਾਣੀ ਹੈਗੇ ਆ ਉਹ ਵੀ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ। ਦੋਸਤੋ, ਜਿਹੜੀ ਮੈਂ ਗੱਲ ਕਰਦਾ ਸੀਗਾ, ਜਿੱਡੇ ਮਰਜ਼ੀ ਘਪਲੇ ਕਰ ਲਓ, ਜਿੱਡੇ ਮਰਜ਼ੀ ਅਪਰਾਧ ਕਰ ਲਓ, ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ, ਮੇਰੇ ਕਹਿਣ ਦਾ ਮੇਨ ਮਕਸਦ ਸੀਗਾ ਜੋ ਗੁਰਦੁਆਰੇ ਦੀ ਮੈਂ ਗੱਲ ਕੀਤੀ ਸੀ ਕਿ ਵੀ ਚੁਰਾਸੀ ਕੱਟੀ ਜਾਂਦੀ ਹੈ ਉਸ ਸੁਰਾਖ ਵਿੱਚ ਦੀ ਲੰਘ ਕੇ, ਇਹ ਗੱਲਾਂ ਸਿਰਫ ਲੋਕਾਂ ਨੂੰ ਬੁੱਧੂ ਬਣਾਉਣ ਦੀਆਂ, ਨਾ ਕਿ ਚੁਰਾਸੀ ਇਸ ਤਰ੍ਹਾਂ ਕੱਟੀ ਜਾਵੇ ਤਾਂ ਲੋਕ ਠੱਗੀਆਂ ਮਾਰ ਕੇ ਉਹਦੇ ਵਿੱਚ ਦੀ ਲੰਘੇ ਆਉਣਗੇ, ਚੁਰਾਸੀ ਕੱਟੀ ਗਈ। ਚੁਰਾਸੀ ਉਦੋਂ ਹੀ ਕੱਟੀ ਜਾਣੀ ਹੈ ਜਦੋਂ ਤੁਸੀਂ ਆਪਣੇ ਦਿਲੋਂ ਸਤਿਕਾਰ ਕਰੋਗੇ, ਇਨਸਾਨੀਅਤ ਨੂੰ ਦਿਲੋਂ ਦੇਖੋਗੇ, ਕਿਸੇ ਦਾ ਮਾੜਾ ਨਹੀਂ ਕਰੋਗੇ। ਇਹ ਇੱਕ ਸੰਕੇਤ ਜ਼ਰੂਰ ਦਿੰਦਾ ਉਹ ਚੁਰਾਸੀ ਕੱਟਣ ਦਾ ਕਿ ਤੁਸੀਂ ਦਿਲੋਂ ਸਾਫ਼ ਹੋ, ਤੁਸੀਂ ਸਾਫ਼ ਸੁਥਰੇ ਹੋ, ਤੁਹਾਡੇ ਅੰਦਰ ਕੋਈ ਅਪਰਾਧ ਕੀਤੇ ਦਾ ਡਰ ਹੈ ਨਹੀਂ ਗਾ, ਤਾਂ ਤੁਹਾਡੀ ਚੁਰਾਸੀ ਇੱਥੇ ਹੀ ਕੱਟੀ ਜਾਊ ਇਸੇ ਧਰਤੀ 'ਤੇ। ਅਸੀਂ ਲੱਖਾਂ ਦੁਨੀਆਂ ਇਹੋ ਜਿਹੀ ਦੇਖ ਲਏ ਜਿਹੜੇ ਕਰੋੜਪਤੀ ਵੀ ਬਰਬਾਦ ਹੋ ਗਏ ਅਤੇ ਜਿਹੜੇ ਰੋੜਪਤੀ ਸੀ, ਜਿਹੜੇ ਰੋਡਾਂ 'ਤੇ ਰਹਿਣ ਵਾਲੇ ਸੀ, ਜਿਨ੍ਹਾਂ ਦੇ ਕਲ ਪੱਲੇ ਕੱਖ ਨਹੀਂ ਸੀ, ਉਹ ਅਰਬਪਤੀ ਵੀ ਬਣ ਗਏ। ਅਸੀਂ ਆਪਦੀ ਪੈਂਤੀ ਸਾਲ ਦੀ ਉਮਰ ਦੇ ਵਿੱਚ ਹਰ ਉਸ ਵਰਗ ਨੂੰ ਦੇਖ ਲਿਆ ਵੀ ਜਿਹਨੇ ਜੋ ਕੀਤਾ ਉਹਦੇ ਕਰਮਾਂ ਦੀ ਸਜ਼ਾ ਉਹਨੂੰ ਇੱਥੇ ਹੀ ਮਿਲਦੀ ਆ। ਸਿਰਫ ਆਪਾਂ ਨੂੰ ਸਮਝਣ ਦੀ ਲੋੜ ਆ, ਸੁਣਨ ਦੀ ਲੋੜ ਆ, ਚੰਗਾ ਕਰਨ ਦੀ ਲੋੜ ਆ ਅਤੇ ਚੰਗੇ ਪਾਸੇ ਜੁੜਨ ਦੀ ਲੋੜ ਆ। ਨਹੀਂ ਤਾਂ ਇਹ ਜਿਹੜਾ ਆਪਾਂ ਸਰੀਰ ਬਣਾਇਆ, ਇਹ ਨਾ ਤਾਂ ਉੱਪਰੋਂ ਆਇਆ ਸੀ ਅਤੇ ਨਾ ਇਹ ਉੱਪਰ ਜਾਣਾ। ਜੋ ਨਿੱਕੇ ਜਿਹੇ ਦੀਵਾਰ ਵਿੱਚ ਦੀ ਆਪਾਂ ਗੱਲ ਕੀਤੀ ਸੀ, ਉਹਦੇ ਵਿੱਚ ਦੀ ਆਪਣੇ ਸਵਾਸ ਜਾਣੇ ਆ। ਉਹ ਦੀਵਾਰ ਕਿਹੜਾ ਆ? ਗਲਾ ਆਪਣਾ।
ਉਹ ਗਲੇ 'ਚੋਂ ਸਾਰਾ ਕੁਛ ਲੰਘਣਾ ਤੇ ਗਲੇ 'ਚ ਹੀ ਆਪਣੇ ਸਵਾਸ ਆ, ਇਹ ਅਟਕੇ। ਇਹ ਰਿਮੋਟ ਰੱਬ ਨੇ ਆਪਾਂ ਨੂੰ ਨਾ ਤਾਂ ਅੱਜ ਤੱਕ ਦਿੱਤਾ, ਭਾਵੇਂ ਆਪਾਂ ਕਿੱਡੀਆਂ ਹੀ ਡਿਗਰੀਆਂ ਲੈ ਲਈਆਂ, ਭਾਵੇਂ ਕਿੱਡੇ ਹੀ ਤਕੜੇ ਡਾਕਟਰ ਹੋਣ, ਕਿੱਡੇ ਹੀ ਤਕੜੇ ਵਿਗਿਆਨੀ ਹੋਣ, ਤੇ ਨਾ ਹੀ ਇਸ ਜਿਹੜੇ ਕਰਮਾਂ ਦਾ ਫਲ ਦੀ ਜਿਹੜੀ ਸਜ਼ਾ ਉਹ ਆਪਾਂ ਪੈਸੇ ਦੇ ਕੇ ਵੀ ਨਹੀਂ ਘਟਾ ਸਕਦੇ, ਤੇ ਨਾ ਹੀ ਕੋਈ ਇੱਦਾਂ ਦਾ ਕੋਈ ਦੀਵਾਰ ਬਣਿਆ ਜਿਹਦੇ ਵਿੱਚ ਵੀ ਆਪਾਂ ਕੰਧ ਦੇ ਮੋਰੇ ਵਿੱਚ ਦੀ ਲੰਘ ਕੇ ਤੇ ਚੁਰਾਸੀ ਕੱਟ ਲਾਂਗੇ। ਸੋ ਮੇਰੇ ਕਹਿਣ ਦਾ ਮਕਸਦ ਇਹੀ ਸੀਗਾ, ਮੇਰੇ ਕਹਿਣ ਦਾ ਇਸ਼ਾਰਾ ਇਹੀ ਸੀ ਵੀ ਅੱਜ ਆਪਾਂ ਆਪਣੇ ਕੰਨ ਫੜ ਲਈਏ ਤਾਂ ਕਿ ਆਪਣੀਆਂ ਨਸਲਾਂ ਬਚ ਜਾਣ। ਨਹੀਂ ਤਾਂ ਫਿਰ ਉਹ ਜਿਹੜਾ ਬਜ਼ੁਰਗ ਦੀ ਗੱਲ ਮੈਨੂੰ ਯਾਦ ਆਉਂਦੀ ਹੈ ਵੀ ਔਲਾਦਾਂ ਤਾਂ ਟੀਕਿਆਂ ਦੀਆਂ, ਦਾਦੇ ਪੜਦਾਦਿਆਂ ਦੀਆਂ ਗੱਲਾਂ ਕਦੋਂ ਮੰਨਣਗੇ ਤੇ ਕਦੋਂ ਪਿਓ ਦਾਦੇ ਦੀ ਆਪਾਂ ਦੇ ਔਲਾਦ ਇਕੱਠੀ ਹੋਊਗੀ, ਉਹ ਗੱਲਾਂ ਤਾਂ ਭੁੱਲ ਜਾਓ। ਕਿਉਂਕਿ ਨਾ ਹੀ ਉਹ ਰਿਸ਼ਤੇ ਰਹਿ ਗਏ, ਨਾ ਹੀ ਉਹ ਖੂਨ ਦੇ ਰਿਸ਼ਤੇ ਰਹਿ ਗਏ ਤੇ ਨਾ ਹੀ ਉਹ ਨਸਲਾਂ ਰਹਿ ਗਈਆਂ। ਇਹ ਇਕੱਲਾ ਇਹ ਨਹੀਂ ਕਿ ਸਿੱਖ ਧਰਮ, ਹਰ ਧਰਮ ਦੇ ਵਿੱਚ ਇਹ ਤਬਦੀਲੀ ਆਊਗੀ, ਹਰ ਧਰਮ ਦੇ ਵਿੱਚ ਇਹ ਸਿਸਟਮ ਆ, ਹਰ ਧਰਮ ਦੇ ਵਿੱਚ ਸੋਚਣ ਦੀ ਲੋੜ ਆ। ਕਿਉਂਕਿ ਅੱਜ ਲੜਾਈ ਜਿਹੜੀ ਸਰਕਾਰਾਂ ਆਪਾਂ ਨੂੰ ਆਸੇ-ਪਾਸੇ ਕਰਕੇ ਆਪਣਾ ਜਿਹੜਾ ਨਿੱਜੀ ਨੁਕਸਾਨ ਆ, ਉਹ ਨੁਕਸਾਨ ਆ ਫਸਲਾਂ ਦਾ, ਨਸਲਾਂ ਦਾ ਤੇ ਪਾਣੀ ਦਾ। ਇਹ ਪ੍ਰਭਾਵ ਹਰੇਕ ਵਰਗ ਨੂੰ ਪੈਣਾ, ਭਾਵੇਂ ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੋਵੇ। ਜੇ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਤਾਂ ਤੁਸੀਂ ਜ਼ਰੂਰ ਸੋਚੋਗੇ ਕਿ ਅੱਜ ਦੇ ਟਾਈਮ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਚਾਰ ਚਾਰ ਹੋਸਪਿਟਲ ਹੈ ਵੀ ਜਿਨ੍ਹਾਂ ਦੇ ਬੇਬੀ ਨਹੀਂ ਹੁੰਦਾ ਤਾਂ ਬੇਬੀ ਸੈਂਟਰ 'ਤੇ ਜਾਓ, ਦੋ ਢਾਈ ਲੱਖ ਰੁਪਈਆ ਲਾਓ ਤੇ ਇਲਾਜ ਕਰਾਓ। ਇਹ ਕਾਰਨ ਕੀ ਹੈ? ਕਿਉਂਕਿ ਆਪਾਂ ਨੂੰ ਉੱਧਰ ਨੂੰ ਜਾਣਾ ਸੌਖਾ, ਤੇ ਆਪਾਂ ਇਹ ਕਿਉਂ ਨਹੀਂ ਗੌਰ ਕਰਦੇ ਵੀ ਨੁਕਸ ਕਿੱਥੇ ਪਿਆ, ਇਹ ਹਾਲਾਤ ਕਿਉਂ ਦੇਖਣ ਨੂੰ ਆਏ? ਕਿਉਂਕਿ ਆਪਾਂ ਖੁਦ ਆਪਣੇ ਬੱਚਿਆਂ ਨੂੰ ਮੁੱਲ ਲੈ ਕੇ ਜ਼ਹਿਰ ਖਵਾਉਣ ਦੀ ਆਦਤ ਬਣਾਈ ਹੋਈ ਆ। ਇਹ ਆਦਤ ਆਪਾਂ ਨੂੰ ਛੱਡਣੀ ਪਊਗੀ, ਮਿਹਨਤ ਖੁਦ ਕਰਨੀ ਪਊਗੀ। ਮਿਹਨਤ ਆਪਾਂ ਕਰਾਂਗੇ, ਚੰਗਾ ਖਾਵਾਂਗੇ, ਸਿਹਤ ਬਣਾਵਾਂਗੇ, ਰੋਗਾਂ ਤੋਂ ਬਚਾਂਗੇ ਤਾਂ ਫੇਰ ਹੀ ਇਹ ਹੱਲ ਹੋਣਾ। ਉਹਦੀ ਸ਼ੁਰੂਆਤ ਆਪਾਂ ਨੂੰ ਜਿੱਥੇ ਅਸੀਂ ਹੁਣ ਖੜ੍ਹੇ ਹਾਂ ਆਪਣੀ ਹੀ ਧਰਤੀ ਤੋਂ ਕਰਨੀ ਪੈਣੀ ਆ। ਨਹੀਂ ਤਾਂ ਆਉਣ ਵਾਲੇ ਦਸ ਸਾਲਾਂ ਨੂੰ ਨਾ ਤਾਂ ਪੰਜਾਬ ਦੀ ਧਰਤੀ ਰਹਿਣੀ ਹੈ, ਕਿਉਂਕਿ ਉਹ ਵੀ ਵੱਡੇ ਘਰਾਣੇ ਖਰੀਦਣ ਨੂੰ ਆਪਣੇ 'ਤੇ ਤਿਆਰ ਬੈਠੇ ਆ। ਦੂਸਰੀ ਗੱਲ, ਬੈਂਕਾਂ ਨੇ ਜ਼ਮੀਨਾਂ ਪਲੱਜ ਕਰ ਲੈਣੀਆਂ, ਜਿਹੜੇ ਆਪਣੇ ਹਾਲਾਤ ਬਣੇ ਪਏ ਆ। ਪਾਣੀ ਆਪਣੇ ਵੈਸੇ ਹੀ ਪੀਣ ਯੋਗ ਨਹੀਂ ਰਹੇ। ਆਪਣਾ ਏਰੀਆ ਜਿਹੜਾ, ਯਾਨੀ ਕਿ ਖਾਸ ਕਰਕੇ ਜਿਹੜੇ ਏਰੀਏ 'ਚ ਅਸੀਂ ਰਹਿ ਰਹੇ ਹਾਂ, ਉਹ ਆਪਣੇ ਅਬੋਹਰ ਸ਼ਹਿਰ ਦੇ ਵਿੱਚ ਅਤੇ ਆਸ-ਪਾਸ, ਇੱਥੇ ਤਾਂ ਅਸੀਂ ਦੇਖ ਹੀ ਚੁੱਕੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਾਣੀ ਵੀ ਉਹ ਔਨਲਾਈਨ ਫਿਲਟਰ 'ਤੇ ਅਤੇ ਮੀਟਰ ਲੱਗ ਜਾਣੇ ਆ। ਪੀਣ ਵਾਲਾ ਪਾਣੀ ਵੀ ਮੁੱਲ ਮਿਲਿਆ ਕਰੂ ਅਤੇ ਸਰਕਾਰ ਦੀ ਮਰਜ਼ੀ ਹੋਊਗੀ ਕਿੰਨੇ ਪੈਸੇ ਲੈਣੇ ਆ। ਜਿਵੇਂ ਕਿ ਬਿਜਲੀ ਦੇ ਮੀਟਰ ਵੀ ਲੱਗ ਰਹੇ ਆ।
ਜਿਵੇਂ ਕਿ ਗੈਸ ਵੀ ਪਾਈਪਲਾਈਨ ਦੇ ਵਿੱਚ ਆ ਜਾਣੀ ਆ। ਹਰ ਚੀਜ਼ ਉਹਨਾਂ ਨੇ ਹੌਲੀ ਹੌਲੀ ਆਪਣੇ ਵੱਸ ਕਰ ਲੈਣੀ ਆ। ਆਪਣੇ ਵੱਸ ਜੋ ਉਹਨਾਂ ਦੀ ਮਰਜ਼ੀ ਹੋਊ, ਆਪਾਂ ਇੱਕ ਰਿਮੋਟ 'ਤੇ ਰਹਿ ਜਾਂਗੇ ਵੀ ਆਪਾਂ ਕੀ ਕੰਮ ਕਰਨਾ, ਕੀ ਨਹੀਂ ਕਰਨਾ। ਅੱਜ ਲੋੜ ਹੈ ਕਿਸਾਨੀ ਨੂੰ ਬਚਾਉਣ ਦੀ, ਜਵਾਨੀ ਨੂੰ ਬਚਾਉਣ ਦੀ ਤੇ ਪਾਣੀ ਨੂੰ ਬਚਾਉਣ ਦੀ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਦੱਬ ਕੇ। ਗੱਲਾਂ ਜ਼ਰੂਰ ਥੋੜ੍ਹੀਆਂ ਕੌੜੀਆਂ ਲੱਗਦੀਆਂ ਹੁੰਦੀਆਂ, ਪਰ ਸੱਚ ਹੈ ਇਹ। ਧੰਨਵਾਦ ਜੀ।